ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਚੱਠੇਵਾਲ, ਜ਼ਿਲ੍ਹਾ ਸੰਗਰੂਰ। ਦੋ ਘੰਟਾ ਦੋ ਘੰਟੇ ਹੋਏ ਵੀਰੇ ਸੂਈ ਨੂੰ ਮੱਝ ਨੂੰ, ਠੀਕ ਹੈ ਨਾ? ਜੇਰ ਹਲੇ ਪਈ ਨਹੀਂ, ਦੇਖ ਸਕਦੇ ਹੋ, ਹਰਿਆਣੇ ਵਾਲੀ ਮੱਝ ਆ ਭਰਾ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਫੋਨ ਤੇ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਕੀ ਦੇਖ ਸਕਦੇ ਹੋ ਕੱਦ ਕੁੱਦ ਮੱਝ ਦਾ ਸੋਹਣਾ, ਪਿਛਲੇ ਸੂਏ ਦੁੱਧ ਦਿੱਤਾ ਜੀ ਪੰਦਰਾਂ ਸੋਲਾਂ ਲੀਟਰ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਆ ਪਹੁੰਚ ਜਾਵੇ, ਠੀਕ ਹੈ ਨਾ? ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਸਕਰੀਨ ਤੇ ਚੱਲ ਵੀ ਰਿਹਾ ਆਪਣਾ ਨੰਬਰ ਭਰਾ, ਮਗਰਲੀ ਸਾਈਡ ਵੀ ਚੱਲਦਾ, ਅੱਗੇ ਵੀ ਚੱਲ ਰਿਹਾ ਮੂਹਰੇ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।